ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਪਸ਼ੂ ਪਾਲਣ ਦਾ ਬਾਈ ਕੰਮ ਕਰਦੇ ਆ। ਦੋ ਐਨੀਮਲ ਸੇਲ ਆ ਜੀ, ਇੱਕ ਗੱਬਣ ਆ, ਇੱਕ ਸੂਈ ਵੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਨਰੈਣ ਸਿੰਘ ਨਾਮ ਹੈ, ਚੜਿੱਕ ਦੇ ਕੋਠੇ ਪਿੰਡ ਹੈ ਵੀਰੇ।
ਮੋਬਾਈਲ ਨੰਬਰ ਜੀ?
6283155341 ਵੀਰੇ।
ਇੱਕ ਵਾਰੀ ਹੋਰ ਦੱਸ ਦਿਓ ਜੀ।
6283155341 ਵੀਰੇ।
ਠੀਕ ਆ ਜੀ, ਇੱਕ ਨੰਬਰ ਬਾਈ ਜਰਸੀ ਤੋਂ ਸ਼ੁਰੂ ਕਰ ਲੈਂਦੇ ਆ। ਸੂਈ ਵੀ ਇੱਕ ਗੱਬਣ ਆ ਜੀ?
ਨਹੀਂ ਵੀਰੇ, ਗੱਬਣ ਹੈ, ਲਊਗੀ 5-4 ਦਿਨ ਲੈ ਜਾਊਗੀ।
ਠੀਕ, ਕਿੰਨਵੇਂ ਸੂਏ ਆ?
ਇਹ ਦੂਜੇ ਸੂਏ ਵੀਰੇ।
ਤੇ ਦੂਜੇ ਸੂਏ ਸੂਣਾ, 5-4 ਦਿਨਾਂ ਦੀ ਕੱਚੀ ਆ।
ਹਾਂਜੀ ਹਾਂਜੀ ਵੀਰੇ, ਓਕੇ।
ਥਣਾਂ ਦੀ ਓਕੇ ਆ ਜੀ? ਠੀਕ ਆ ਬਾਈ, ਕਿੰਨਾ ਕੁ ਪਾਜੂ ਦੁੱਧ?
ਵੀਰੇ ਦੁੱਧ ਇਸ ਹਿਸਾਬ ਨਾਲ ਮੈਂ ਚੋਇਆ 14 ਕਿਲੋ ਪਿਛਲੀ ਵਾਰੀ ਆਪ।
ਠੀਕ ਆ, ਯਾਨੀ 15-16 ਦੀ ਕਹਿ ਕੇ ਦੇਣੀ ਆ, ਬਾਕੀ ਸੇਵਾ ਦਾ।
ਹਾਂ, 15 16 ਦੀ ਕੰਪੈਸਿਟੀ ਹੈਗੀ ਆ।
ਤੋਰ ਕੇ ਦਿਖਾ ਦੀ ਵੀਰ।
ਹਾਂ।
ਦੂਜੇ ਸੂਏ ਸੂੰਦੀ ਆ, ਜਰਸੀ ਚੰਗੀ ਆ ਜੀ, ਵੱਡੀ ਆ। ਦਿਨ ਡੇਟ ਮੁਤਾਬਕ 5-7 ਪਏ ਆ ਜੀ। ਬਾਕੀ ਕਰਮ ਵਾਲਾ ਕਈ ਵਾਰ ਪਸ਼ੂ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ ਜਾਂ ਪਹਿਲਾਂ ਵੀ ਸੂ ਪੈਂਦਾ। ਤਿਆਰੀ ਬਹੁਤ ਚੰਗੀ ਆ। ਬਾਈ ਕਹਿੰਦਾ ਮੈਂ ਪਿਛਲੇ ਸੂਏ 14-15 ਕਿਲੋ ਚੋਇਆਗਾ, ਐਤਕੀ ਪਲੱਸ ਦੀ ਉਮੀਦ ਆ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ। ਰੋਕ ਲਈ ਵੀਰ, ਆਪਾਂ ਨੇੜੇ ਤੋਂ ਥਣ ਚੈੱਕ ਕਰਾ ਦਿੰਨੇ ਆ। ਸੋਹਣਾ ਗੁਲਾਬੀ ਥਣ ਆ, ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਆ। ਲੈ ਚੱਲੀ ਬਾਈ। ਰੰਗ ਰੂਪ ਦੀ ਵੀ ਚੰਗੀ ਆ, ਕੱਦ ਵੀ ਚੰਗਾ, ਬਾਕੀ ਪੰਜਾਬ ਵਾਲੀ ਆ, ਵੱਡੀ ਆ ਜੀ। ਦੂਜਾ ਸੂਆ ਬਾਈ ਦੱਸਦਾ ਕਿ ਸੂੰਦੀ ਆ ਜੀ। ਦੁੱਧ ਤੁਹਾਡੀ ਅੱਗੇ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਬਾਈ ਕਹਿੰਦਾ 15-16 ਕਿਲੋ ਦੀ ਉਮੀਦ ਕਰਦੇ ਆ। ਮੁੱਲ ਬਾਈ ਇਹਦਾ?
ਮੁੱਲ ਵੀਰੇ ਦਾ ਜਮਾਂ ਜਾਇਜ਼ 43,000 ਰੁਪਇਆ ਲੈਣ ਦੇਣਾ, ਮਾਨਤਾਨ ਹੋ ਜਾਊਗਾ ਥੋੜਾ।
ਹੋ ਜੂ ਮਾਨਤਾਨ? ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ, 43,000 ਰੁਪਿਆ। ਸੀਲ ਸਾਊ ਪੂਰੀ ਹੈ ਜੀ?
ਬਾਈ ਬਥੇਰੀ ਹੈ।
ਠੀਕ ਆ ਜੀ, 43,000 ਚੋਂ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਬਸ ਬਾਈ। 2 ਨੰਬਰ ਬਾਈ, ਇਹ ਵੀ ਜਰਸੀ ਕ੍ਰੋਸ, ਕਾਲੀ ਜਰਸੀ ਆ ਜਾਂਦੀ ਆ। ਸੂਈ ਵੀ ਆ ਬਾਈ ਇਹ?
ਹਾਂਜੀ ਵੀਰੇ, ਸੂਈ ਵੀਰੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਅੱਜ ਪੰਜਵਾਂ ਦਿਨ ਆ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਚਾ ਵੱਛੀ ਹੈ ਵੀਰੇ ਮਗਰ।
ਮਗਰ ਵੱਛੀ ਆ ਜੀ, ਕ੍ਰੋਸ ਦੀ ਵੱਛੀ ਆ ਜੀ। ਜਿਹੜਾ ਬਾਈ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ?
ਬਾਈ ਇਸ ਟਾਈਮ 12 ਕਿਲੋ ਬੋਲਾ ਹੈਗਾ।
ਜੋਕ ਕੇ ਦੇ ਦਾਂਗੇ।
ਹਾਂ ਵੀਰੇ, ਜੋ ਕਿ ਕੰਡੇ 20 ਲੀਟਰ ਬਾਈ ਚਾਹੀਦਾ ਪਾਉਣਾ।
ਠੀਕ ਆ ਬਾਈ, ਕਿੰਨਾ ਕੁ ਪਾਜੂ ਜੀ? ਥਣਾਂ ਦੀ ਓਕੇ ਆ ਜੀ?
ਬਾਈ ਇੱਕ ਨੰਬਰ।
ਠੀਕ ਆ ਬਾਈ, ਤੋਰ ਕੇ ਦਿਖਾ ਦਈਏ ਵੀ। ਦੂਜੇ ਸੂਏ ਸੂਈ ਆ ਜੀ?
ਹਾਂਜੀ ਵੀਰੇ,
ਦੂਜੇ ਸੂਏ ਸੂਈ ਆ, ਚੌਥਾ ਦਿਨ ਬਾਈ, ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਪੰਜਵਾਂ ਵੀਰੇ ਅੱਜ।
ਮਗਰ ਬੱਚਾ ਵੱਛੀ ਆ। ਜਿਹੜਾ ਬਾਈ ਦੱਸਦਾ ਬੌਲਾ, ਉਹ 12 ਕਿਲੋ ਭਾਂਡੇ 'ਚ ਪਾ ਕੇ ਲੈ ਜਿਓ। ਦੋ ਟਾਈਮ ਚਵਾਈ ਕਰ ਲਿਓ, ਚਾਰ ਟਾਈਮ ਕਰ ਲਿਓ, ਚਾਹੇ 6 ਟਾਈਮ ਕਰ ਲਿਓ ਜੀ। ਤਸੱਲੀ ਤੁਸੀਂ ਕਰਨੀ ਆ ਕਿਉਂਕਿ ਪੈਸੇ ਤੁਸੀਂ ਲਾਉਣੇ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਬਾਈ ਤੁਹਾਨੂੰ ਦੱਸਿਆ 20 ਲੀਟਰ ਤੋਂ ਪਲੱਸ ਜਾਣਾ ਯਾਰ ਕੀ ਇਹਨੇ।
ਠੀਕ ਆ ਜੀ, ਬਾਕੀ ਸੇਵਾ ਦਾ ਬਾਈ ਕਹਿੰਦਾ 20 ਤੋਂ ਬਾਹਰ ਜਾਊਗੀ, ਬਾਕੀ ਸੇਵਾ ਦੇ ਸਿਰ ਤੇ ਆ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚ। ਮੁੱਲ ਬਾਈ ਇਹਦਾ 52,000 ਰੁਪਿਆ ਕਰਦੇ, ਬਾਕੀ ਬਾਈ ਕਹਿੰਦਾ ਮਾਨਤਾਨ ਉਹਦੇ ਚੋਂ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।